ਗੁਰੂ ਪਿਆਰਿਓ, ਗੱਜ ਕੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਜੀ ਦੀ ਪਾਵਨ ਲੜੀਵਾਰ ਵਿਚਾਰ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ। ਸੋ ਅਗਲੇ ਵਿਚਾਰ ਇੰਜ ਸਰਵਣ ਕਰਨਾ ਜੀ। ਬਸੰਤ ਮਹੱਲਾ ਨੌਵਾਂ। ਨੌਵੇਂ ਪਾਤਸ਼ਾਹ ਜੀ ਬਸੰਤ ਰਾਗ ਅੰਦਰ ਇੰਜ ਫਰਮਾਨ ਕਰ ਰਹੇ ਹਨ। ਮਾਈ ਮੈਂ ਧਨ ਪਾਇਓ ਹਰਿ ਨਾਮ। ਹੇ ਮੈਨੂੰ ਆਤਮਿਕ ਰੂਪ ਵਿੱਚ ਆਨੰਦ ਦੇਣ ਵਾਲੀ ਮੇਰੀ ਮਾਂ। ਇਹ ਸ਼ਬਦ ਗੁਰੂ ਪਿਆਰਿਓ ਮਾਇਆ ਲਈ ਵੀ ਵਰਤਿਆ, ਮਾਂ ਲਈ ਵੀ ਵਰਤਿਆ, ਗੁਰੂ ਲਈ ਵੀ ਵਰਤਿਆ, ਆਤਮਾ ਲਈ ਵੀ ਵਰਤਿਆ ਗਿਆ ਹੈ। ਸਤਿਗੁਰੂ ਜੀ ਕਹਿੰਦੇ, ਹੇ ਮੇਰੀ ਮਾਏ, ਮੈਂ ਜਦੋਂ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ, ਵਾਹਿਗੁਰੂ ਦਾ ਕੀਰਤਨ ਹਾਸਲ ਕਰ ਲਿਆ ਨਾ, ਮਨ ਮੇਰੋ ਧਾਵਣ ਤੇ ਛੂਟਿਓ, ਘਰ ਬੈਠੋ ਵਿਸਰਾਮ। ਰਹਾਉ। ਜਿਹੜਾ ਮੇਰਾ ਮਨ ਸੀ ਭਟਕਦਾ ਸੀ, ਦਸ ਦਿਸ ਵਿੱਚ ਧਾਵਦਾ ਸੀ ਨਾ, ਦਰ ਦਰ ਦੇ ਉੱਪਰ ਇਹ ਦੁਨੀਆ ਦੇ ਸੁੱਖ ਪਦਾਰਥ ਮੰਗਣ ਲਈ ਭਟਕ ਰਿਹਾ ਸੀ, ਇਹ ਮੇਰਾ ਮਨ ਹੁਣ ਜਿਹੜਾ ਹੈ ਉਹ ਧਾਵਣ ਤੋਂ ਭਾਵ ਦਰ ਦਰ ਭਟਕਣ ਤੋਂ ਛੁੱਟ ਗਿਆ, ਬਚ ਗਿਆ। ਤੇ ਹੁਣ ਇਹਨੇ ਆਪਣੇ ਇੱਕ ਨਿੱਜ ਸਥਾਨ ਦੇ ਉੱਪਰ ਟਿਕਾਣਾ ਕਰ ਲਿਆ ਹੈ, ਭਾਵ ਸਹਿਜ ਹੋ ਕੇ ਬੈਠ ਗਿਆ ਹੈ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਜਿਹੜੀ ਇਹ ਦੁਨੀਆ ਦੀ ਮਾਇਆ ਸੀ, ਗੁਰੂ ਪਿਆਰਿਓ, ਮਾਇਆ ਕੀ ਹੈ? ਗੁਰੂ ਸਾਹਿਬ ਬਾਣੀ ਅੰਦਰ ਬਖਸ਼ਿਸ਼ ਕਰਦੇ ਹਨ ਕਿ ਜਿਹੜੀ ਚੀਜ਼ ਨਾਲ ਉਹ ਪਰਮਾਤਮਾ ਵਿਸਰ ਜਾਏ ਨਾ, ਜਿਹੜੀ ਚੀਜ਼ ਨਾਲ ਮਨੁੱਖ ਉਹ ਪਰਮਾਤਮਾ ਦੀ ਯਾਦ ਤੋਂ, ਉਹਦੇ ਦਰ ਤੋਂ ਦੂਰ ਹੋ ਜਾਏ, ਉਹ ਸਾਰਾ ਕੁਝ ਮਾਇਆ ਹੀ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋ ਉਪਜੈ ਭਾਉ ਦੂਜਾ ਲਾਇਆ। ਜਦੋਂ ਦੂਜਾ ਭਾਉ ਲੱਗ ਜਾਵੇ, ਚਾਹੇ ਉਹ ਦੁਨੀਆ ਦੇ ਵਿੱਚ ਧਨ ਹੋਵੇ, ਸੋਨਾ ਚਾਂਦੀ ਹੋਵੇ, ਰਾਜ ਭਾਗ ਹੋਵੇ, ਦੁਨੀਆ ਦੇ ਅਹੁਦੇ ਹੋਣ, ਪੁੱਤਰ ਧੀ ਹੋਵੇ, ਜੋ ਵੀ ਚੀਜ਼ ਇਹ ਸੰਸਾਰ ਦੇ ਵਿੱਚ ਮਨੁੱਖ ਨੂੰ ਪਰਮਾਤਮਾ ਦੇ ਦਰ ਤੋਂ ਦੂਰ ਕਰਦੀ ਹੈ, ਉਹ ਮਾਇਆ ਹੈ। ਤੋ ਸਤਿਗੁਰੂ ਜੀ ਕਹਿੰਦੇ, ਜਦੋਂ ਮੇਰਾ ਮਨ ਗੁਰੂ ਦੇ ਚਰਨਾਂ ਵਿੱਚ ਟਿਕ ਗਿਆ ਨਾ, ਮੈਂ ਗੁਰੂ ਹਰੀ ਦਾ ਨਾਮ, ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ, ਉਦੋਂ ਮੇਰਾ ਮਨ ਆ ਜਿਹੜਾ ਇਹ ਮਾਇਆ ਤੇ ਮਮਤਾ ਇਹ ਸਰੀਰ ਦੇ ਵਿੱਚੋਂ ਭੱਜ ਗਏ।
ਦੂਰ ਹੋ ਗਏ ਤੇ ਅੰਦਰ ਮੇਰੇ ਕੇਵਲ ਪ੍ਰਮਾਤਮਾ ਦਾ ਸ਼ੁੱਧ ਗਿਆਨ, ਨਿਰਮਲ ਗਿਆਨ, ਉਹ ਸ਼ੁੱਧ ਸਰੂਪ ਪ੍ਰਮਾਤਮਾ ਦਾ ਗਿਆਨ ਹਿਰਦੇ ਤੇ ਆ ਗਿਆ ਤੇ ਮੇਰੀ ਕੇਵਲ ਉਸ ਪ੍ਰਮਾਤਮਾ ਨਾਲ ਸਾਂਝ ਜੁੜ ਗਈ। ਜਿੰਨਾ ਚਿਰ ਮਨੁੱਖ ਮਾਇਆ ਦੀ ਗਲੇਫੀ ਵਿੱਚ ਹੈ, ਮਾਇਆ ਦੇ ਫੰਦੇ ਵਿੱਚ ਹੈ ਗੁਰੂ ਪਿਆਰਿਓ, ਓਨਾ ਚਿਰ ਉਹ ਗੁਰੂ ਦੇ ਦਰ ਤੋਂ ਦੂਰ ਹੈ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਗੁਰੂ ਕਿਰਪਾ ਕਰਦਾ ਹੈ, ਮਾਇਆ ਦਾ ਭਰਮ ਜਾਲ ਟੁੱਟਦਾ ਹੈ ਤੇ ਮਨੁੱਖ ਪ੍ਰਮਾਤਮਾ ਨਾਲ ਸਾਂਝ ਪਾ ਲੈਂਦਾ ਹੈ। ਲੋਭ ਮੋਹ ਇਹ ਪਰਸ ਨ ਸਕੈ, ਗਹੀ ਭਗਤਿ ਭਗਵਾਨ। ਹੁਣ ਮੇਰੇ ਤੇ ਗੁਰੂ ਦੀ ਕਿਰਪਾ ਇੰਨੀ ਹੋ ਗਈ, ਹੁਣ ਮੈਨੂੰ ਕਿਸੇ ਚੀਜ਼ ਦਾ ਵੀ ਲੋਭ ਨਹੀਂ ਹੈ, ਕਿਸੇ ਵਸਤ ਨਾਲ ਵੀ ਇੰਨਾ ਮੋਹ ਨਹੀਂ ਹੈ। ਇਹ ਜਿਹੜੇ ਲੋਭ ਤੇ ਮੋਹ ਨੇ, ਇਹ ਮੈਨੂੰ ਹੁਣ ਛੋਹ ਵੀ ਨਹੀਂ ਸਕਦੇ। ਜੇ ਪ੍ਰਮਾਤਮਾ ਨੇ ਮੇਰੀ ਝੋਲੀ ਕੁਝ ਪਾ ਦਿੱਤਾ ਤਾਂ ਵੀ ਸ਼ੁਕਰ ਹੈ, ਜੇ ਪ੍ਰਮਾਤਮਾ ਨੇ ਕੁਝ ਲੈ ਲਿਆ ਤੇ ਤਾਂ ਵੀ ਸ਼ੁਕਰ ਹੈ। ਪਰ ਇਹ ਗੁਰੂ ਕਿਸੇ ਵਿਰਲੇ ਨੂੰ ਹੀ ਬਖਸ਼ਿਸ਼ ਕਰਦਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਣੀ। ਇਹ ਜੁਗਤੀ ਕੇਵਲ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ, ਲੋਭ ਮੋਹ ਇਹ ਪਰਸ ਨ ਸਕੈ, ਗਹੀ ਭਗਤ ਭਗਵਾਨ। ਜਦੋਂ ਮੈਂ ਭਗਵਾਨ ਦੀ ਭਗਤੀ ਕੀਤੀ, ਭਗਵਾਨ ਦੀ ਭਗਤੀ ਮੇਰੇ ਹਿਰਦੇ ਤੇ ਵਸ ਗਈ ਨਾ, ਪਰਮਾਤਮਾ ਦੀ ਯਾਦ ਕੇਵਲ ਮੇਰੇ ਹਿਰਦੇ ਤੇ ਟਿਕ ਗਈ, ਫਿਰ ਇਹ ਲੋਭ ਮੋਹ ਵਗੈਰਾ ਮੈਨੂੰ ਛੋਹ ਵੀ ਨਹੀਂ ਸਕੇ। ਜਨਮ ਜਨਮ ਕਾ ਸੰਸਾ ਚੁਕਾ, ਰਤਨ ਨਾਮ ਜਬ ਪਾਇਆ। ਜਦੋਂ ਤੋਂ ਮੈਂ ਪਰਮਾਤਮਾ ਦਾ ਰਤਨ ਅਮੋਲਕ ਬੇਸ਼ੁਮਾਰ ਕੀਮਤੀ ਨਾਮ ਪਾ ਲਿਆ ਨਾ, ਜਦੋਂ ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰੋਂ ਗਿਆਨ, ਨਿਰਮਲ ਗਿਆਨ ਪ੍ਰਗਟ ਹੋ ਗਿਆ, ਤੇ ਫਿਰ ਮੇਰਾ ਜਿਹੜਾ ਜਨਮਾਂ ਜਨਮਾਂਤਰਾਂ ਦਾ ਸਹਿਮ ਸੀਗਾ ਉਹ ਦੂਰ ਹੋ ਗਿਆ, ਖਤਮ ਹੋ ਗਿਆ। ਜਨਮ ਮਰਨ ਕੀ ਸ਼ੰਕਾ ਨਸ ਗਈ ਮੇਰੀ। ਹੁਣ ਮੈਨੂੰ ਕੋਈ ਸ਼ੰਕਾ ਨਹੀਂ ਕਿ 84 ਹੈ ਜਾਂ ਨਹੀਂ ਹੈ। ਕਿਉਂ? ਕਿਉਂਕਿ ਗੁਰੂ ਦੀ ਕਿਰਪਾ ਨਾਲ ਮੈਨੂੰ ਗੁਰੂ ਤੇ ਪੂਰਨ ਭਰੋਸਾ ਹੈ ਕਿ ਮੇਰਾ ਜਿਹੜਾ ਜਨਮ ਮਰਨ ਸੀ ਉਹ ਖਤਮ ਹੋ ਕੇ ਹੁਣ ਮੈਂ ਕੇਵਲ ਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਕਰਾਂਗਾ। ਜਨਮ ਜਨਮ ਕਾ ਸੰਸਾ ਚੁੱਕ ਗਿਆ ਮੇਰਾ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਮੇਰੇ ਮਨ ਦੇ ਉੱਤੋਂ ਹੁਣ ਸਾਰੀ ਸਕਲ ਤ੍ਰਿਸ਼ਨਾ ਮਿਟ ਗਈ। ਸਕਲ ਭਾਵ ਸਗਲੀ, ਸਾਰੀ। ਮੇਰੇ ਮਨ ਤੋਂ ਹਰ ਇੱਕ ਤਰ੍ਹਾਂ ਦੀ ਜਿਹੜੀ ਤ੍ਰਿਸ਼ਨਾ ਸੀ ਉਹ ਮੁੱਕ ਗਈ ਤੇ ਨਿਜ ਸੁਖ ਮਾਹਿ ਸਮਾਇਆ। ਹੁਣ ਮੈਂ ਸਦਾ ਉਸ ਆਨੰਦ ਵਿੱਚ ਟਿਕਿਆ ਰਹਿੰਦਾ ਹਾਂ ਜਿਹੜਾ ਦੁਨੀਆ ਦੇ ਵਿੱਚ ਕਿਸੇ ਤਰ੍ਹਾਂ ਵੀ ਖਤਮ ਨਹੀਂ ਹੁੰਦਾ।
ਦੁਨੀਆ ਨੇ ਆਨੰਦ, ਦੁੱਖ, ਖੁਸ਼ੀਆਂ ਪਿਆਰਿਓ ਦੁਨੀਆ ਦੀਆਂ, ਦੁਨੀਆ ਦੇ ਲਾਡ ਖੇੜੇ, ਇਹ ਸਭ ਦੂਜੇ ਰੂਪ 'ਚ ਬਦਲ ਜਾਂਦੇ ਆ, ਇੱਕ ਦਿਨ ਖਤਮ ਹੋ ਜਾਂਦੇ ਆ। ਪਰ ਕੇਵਲ ਗੁਰੂ ਦੇ ਚਰਨਾਂ ਦਾ ਆਨੰਦ ਐਸਾ ਹੈ ਜਿਹਦਾ ਕੋਈ ਵਿਰੋਧੀ ਸ਼ਬਦ ਨਹੀਂ ਔਰ ਨਾ ਹੀ ਇਹ ਕਦੇ ਖਤਮ ਹੁੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਫਿਰ ਜਦੋਂ ਪਰਮਾਤਮਾ ਦਾ ਨਾਮ ਹਿਰਦੇ ਤੇ ਟਿਕ ਜਾਂਦਾ ਹੈ, ਪਰਮਾਤਮਾ ਦੀ ਯਾਦ ਹਮੇਸ਼ਾ ਮਨ ਦੇ ਉੱਪਰ ਟਿਕੀ ਰਹਿੰਦੀ ਹੈ ਤੇ ਮਨ ਦੀ ਸਾਰੀ ਤ੍ਰਿਸ਼ਨਾ ਖਤਮ ਹੋ ਗਈ ਤੇ ਹੁਣ ਉਹ ਸਦਾ ਨਿੱਜ ਵਾਲਾ ਆਨੰਦ ਮੇਰੇ ਹਿਰਦੇ ਤੇ ਸਮਾ ਗਿਆ। ਜਾਂ ਕਉ ਹੋਤ ਦਿਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਪਰ ਭਾਈ ਇਹ ਅਵਸਥਾ ਤਦ ਬਣਦੀ ਹੈ ਜਦੋਂ ਉਹ ਆਪ ਦਿਆਲ ਹੋਵੇ, ਜਦੋਂ ਉਹ ਆਪ ਕਿਰਪਾਲਤਾ ਕਰਕੇ ਪਰਮ ਕਿਰਪਾਲੂ ਵਾਹਿਗੁਰੂ ਆਪਣੇ ਦਰ ਨਾਲ ਜੋੜ ਲਵੇ, ਉਹੀ ਮਨੁੱਖ ਗੁਣ ਗੋਬਿੰਦ ਗਾ ਸਕਦਾ ਹੈ, ਗੁਣ ਗੋਬਿੰਦ ਗਾ ਸਕਦਾ, ਪਰਮਾਤਮਾ ਦੀ ਯਾਦ ਵਿੱਚ ਜੁੜ ਸਕਦਾ ਹੈ। ਬਾਬਾ ਫਰੀਦ ਜੀ ਕਹਿੰਦੇ ਨੇ, ਇਹ ਪਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੈ। ਇਹ ਤਾਂ ਪ੍ਰੇਮ ਦਾ ਪਿਆਲਾ ਉਹ ਖਸਮ ਮਾਲਕ ਵਾਹਿਗੁਰੂ ਦਾ ਹੈ, ਜਿਹੜਾ ਉਹਨੂੰ ਭਾ ਜਾਂਦਾ ਹੈ ਉਹਨੂੰ ਕਿਰਪਾ ਕਰਕੇ ਆਪਦਾ ਪਿਆਰ ਬਖਸ਼ ਦਿੰਦਾ। ਭਾਈ ਸਾਡੇ ਕਰਮਾਂ ਦੇ ਵਿੱਚ ਜਾਂ ਸਾਡੇ ਕੰਮ ਕਰਨ ਵਾਲਾ ਕੀ ਹੈ? ਉਹ ਹੈ ਅਰਦਾਸ, ਉਹ ਹੈ ਬੇਨਤੀ, ਉਹ ਹੈ ਜੋਦੜੀ ਅਰਜ਼ੋਈ। ਸੱਚੇ ਪਾਤਸ਼ਾਹ ਸਾਡੇ ਤੇ ਵੀ ਰਹਿਮ ਕਰੋ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਦਿਆਲਤਾ ਬਖਸ਼ੋ, ਕਿਉਂਕਿ ਜਿਨ੍ਹਾਂ ਤੇ ਤੂੰ ਦਿਆਲ ਹੁੰਦਾ, ਜਿਨ੍ਹਾਂ ਤੇ ਵਾਹਿਗੁਰੂ ਦਿਆਲ ਹੁੰਦਾ ਹੈ, ਉਹ ਹੀ ਗੋਬਿੰਦ ਪ੍ਰਮਾਤਮਾ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਇਸ ਤਰ੍ਹਾਂ ਦੀ ਸੰਪਤੀ, ਬਿਧ ਕੀ ਸੰਪੈ, ਇਸ ਤਰ੍ਹਾਂ ਦੀ ਸੰਪਤੀ ਧਨ ਦੌਲਤ ਦੁਨਿਆਵੀ ਨਹੀਂ, ਉਹ ਅਕਾਲ ਪੁਰਖ ਦੀ ਬਖਸ਼ਿਸ਼ ਰੂਪੀ ਸੰਪਤੀ ਕੋਈ ਮਨੁੱਖ ਗੁਰੂ ਦੇ ਸਨਮੁਖ ਰਹਿ ਕੇ, ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ, ਗੁਰੂ ਦੇ ਦੱਸੇ ਉਪਦੇਸ਼ ਤੇ ਚੱਲ ਕੇ ਹੀ ਪਾ ਸਕਦਾ ਹੈ। ਜਿਹੜੇ ਮਨੁੱਖ ਦਾ ਕੇਵਲ ਆਪਦੇ ਗੁਰੂ ਤੇ ਅਟੁੱਟ ਭਰੋਸਾ ਹੈ, ਕੇਵਲ ਗੁਰੂ ਦੇ ਚਰਨਾਂ ਦੇ ਵਿੱਚ ਹੀ ਉਹ ਆਪਣਾ ਧਿਆਨ ਰੱਖਦਾ ਹੈ, ਕੇਵਲ ਗੁਰੂ ਦੇ ਪਾਵਨ ਉਪਦੇਸ਼ ਅਨੁਸਾਰ ਜੀਵਨ ਬਤੀਤ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਤੇ ਉਹ ਅਕਾਲ ਪੁਰਖ ਕਿਰਪਾ ਕਰਕੇ ਹਿਰਦੇ ਤੇ ਨਾਮ ਵਸਾ ਦਿੰਦਾ ਹੈ। ਤੇ ਜਿਨ੍ਹਾਂ ਦੇ ਹਿਰਦਿਆਂ ਤੇ ਨਾਮ ਵਸ ਜਾਂਦਾ ਹੈ, ਉਹਨਾਂ ਦੇ ਹਰ ਤਰ੍ਹਾਂ ਦੇ ਸ਼ੰਕੇ ਸਹਿਸੇ ਟੁੱਟ ਜਾਂਦੇ ਨੇ ਤੇ ਉਹ ਮਨੁੱਖ ਵਿਕਾਰਾਂ ਤੋਂ ਬਚ ਕੇ ਆਪਣਾ ਜੀਵਨ ਸਫਲਾ ਕਰ ਲੈਂਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਅੱਗੇ ਇਸ ਪਾਵਨ ਸ਼ਬਦ ਦੀ ਵਿਚਾਰ ਨੂੰ ਸ਼ੇਅਰ ਕਰਨ ਦੀ ਸੇਵਾ ਜ਼ਰੂਰ ਕਰਨਾ ਜੀ। ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।